ਦੋਸਤੋ, ਆਹ ਸੜਕ ਜਿਹੜੀ ਤਸਵੀਰਾਂ ਦੇ ਵਿੱਚ ਦੇਖ ਰਹੇ ਹੋ, ਇਹ ਮੇਨ ਸੜਕ ਹੈ, ਮੇਨ ਹਾਈਵੇ ਹੈ ਤੇ ਪਰ ਇਸ ਸੜਕ ਦੀ ਇੱਕ ਸਾਈਡ ਬੈਠ ਚੁੱਕੀ ਹੈ ਬਿਲਕੁਲ ਤੇ ਇੱਕ ਸਾਲ ਤੋਂ ਜ਼ਿਆਦਾ ਸਮਾਂ ਹੋ ਗਿਆ ਇਸ ਸੜਕ ਦੀ ਇੱਕ ਸਾਈਡ ਹੈ ਜਿਹੜੀ ਬਿਲਕੁਲ ਦਬੀ ਹੋਈ ਹੈ ਤੇ ਪਰ ਕਿਸੇ ਨੇ ਇਹਦੇ ਵੱਲ ਅੱਜ ਤੱਕ ਧਿਆਨ ਨਹੀਂ ਦਿੱਤਾ ਹੈਗਾ। ਅਨੇਕ ਵਾਰ ਇੱਥੇ ਜਿਹੜੇ ਛੋਟੇ-ਮੋਟੇ ਹਾਦਸੇ ਹੋ ਚੁੱਕੇ ਨੇਗੇ ਤੇ ਹੁਣ ਜਿਹੜਾ ਮੌਸਮ ਠੰਡ ਦਾ ਆ ਗਿਆ ਤੇ ਧੁੰਦਾਂ ਪੈਣੀਆਂ ਜਿਹੜੀਆਂ ਸ਼ੁਰੂ ਹੋ ਜਾਣਗੀਆਂ, ਉਸ ਤੋਂ ਬਾਅਦ ਇਹ ਦਬੀ ਹੋਈ ਸੜਕ ਹੈ ਜਿਹੜੀ, ਇੱਥੇ ਕੋਈ ਵੱਡਾ ਹਾਦਸਾ ਜਿਹੜਾ ਉਹ ਵੀ ਵਾਪਰ ਸਕਦਾ ਹੈਗਾ। ਤੁਸੀਂ ਇੱਕ ਵਾਰ ਦੇਖ ਲਓ ਵੀ ਪੂਰੀ ਦੀ ਪੂਰੀ ਸੜਕ ਇੱਕ ਸਾਈਡ ਤੋਂ ਬੈਠੀ ਹੋਈ ਹੈ ਤੇ ਬੈਠੀ ਵੀ ਦੇਖੋ, ਇੱਧਰ ਜਿਹੜੇ ਪਾਸੇ ਡਿਵਾਈਡਰ ਹੈ, ਉਹ ਡਿਵਾਈਡਰ ਵਾਲੀ ਜਿਹੜੀ ਸਾਈਡ ਹੈ, ਪੂਰੀ ਦੀ ਪੂਰੀ ਲਾਈਨ ਹੈ ਜਿਹੜੀ ਉਹ ਬੈਠੀ ਹੋਈ ਹੈਗੀ। ਤੇ ਦੋਸਤੋ, ਇਹ ਮਾਨਸਾ ਦਾ ਰਮਦਿੱਤੇ ਵਾਲਾ ਚੌਂਕ ਹੈ ਤੇ ਮੇਨ ਹਾਈਵੇ ਹੈ ਇਹ। ਤੇ ਆਹ ਦੇਖ ਸਕਦੇ ਹੋ, ਚੌਂਕ ਦੇ ਵਿੱਚੋਂ ਚਾਰ ਸੜਕਾਂ ਜਿਹੜੀਆਂ, ਇੱਧਰ ਸਾਹਮਣੇ ਸੜਕ ਜਾਂਦੀ ਹੈ ਇਹ ਸਰਸੇ ਨੂੰ ਤੇ ਇੱਧਰ ਜਿਹੜੀ ਸੜਕ ਚਲੀ ਗਈ ਇਹ ਬਰਨਾਲਾ, chandigarh, patiala, ਬਠਿੰਡਾ, ਇਹ ਮੇਨ ਰੋਡ ਹੈ। ਤੇ ਇੱਧਰ ਜਿਹੜੀ ਸੜਕ ਜਾ ਰਹੀ ਹੈ ਇਹ ਹੈਗੀ ਦਮਦਮਾ ਸਾਹਿਬ, ਤਲਵੰਡੀ ਸਾਬੋ ਤੇ ਇੱਧਰ ਸੜਕ ਜਿਹੜੀ ਹੈਗੀ ਜਵਾਹਰਕੇ ਪਿੰਡਾਂ ਵਿੱਚ ਦੀ ਬੁਢਲਾਡੇ ਨੂੰ ਜਾਂਦੀ ਹੈਗੀ। ਇਹ ਰਮਦਿੱਤੇ ਵਾਲਾ ਚੌਂਕ ਹੈ ਤੇ ਇਸ ਚੌਂਕ ਦੇ ਵਿੱਚੋਂ ਸੜਕ ਜਿਹੜੀ ਇੱਕ ਸਾਈਡ ਤੋਂ ਬਿਲਕੁਲ ਬੈਠ ਚੁੱਕੀ ਹੈ। ਇਹ ਕੋਈ ਅੱਜ ਕੱਲ੍ਹ ਦੀ ਨਹੀਂ ਬੈਠੀ ਹੋਈ, ਇੱਕ ਸਾਲ ਤੋਂ ਜ਼ਿਆਦਾ ਸਮਾਂ ਹੋ ਗਿਆ ਇਸ ਸੜਕ ਨੂੰ ਦਬੀ ਨੂੰ ਤੇ ਪਰ ਇੱਕ ਸਾਲ ਦੇ ਵਿੱਚ ਵੀ ਇਹਦਾ ਕੋਈ ਨਾ ਕੋਈ ਜਿਹੜਾ ਹੱਲ ਕਰਨਾ ਬਣਦਾ ਸੀ, ਉਹ ਨਹੀਂ ਕੀਤਾ ਗਿਆ। ਦੋਸਤੋ, ਨੇੜੇ ਤੇੜੇ ਰਹਿਣ ਵਾਲੇ ਲੋਕਾਂ ਵੱਲੋਂ ਇਸ ਸੜਕ ਤੇ ਜਿਹੜੇ ਤੁਸੀਂ ਬੋਰਡ ਦੇਖ ਰਹੇ ਹੋ, ਖਿੱਚ ਕੇ ਸੜਕ ਦੇ ਇਸ ਸਾਈਡ ਦੇ ਉੱਤੇ ਕੀਤੇ ਗਏ ਨੇ ਤਾਂ ਕਿ ਜਿਹੜਾ ਕੋਈ ਨਾ ਕੋਈ ਹਾਦਸਾ ਇੱਥੇ ਨਾ ਵਾਪਰੇ। ਤੇ ਪਰ ਜੇ ਗੱਲ ਕਰ ਲਈਏ ਤਾਂ ਬਹੁਤ ਜ਼ਿਆਦਾ ਲੰਬਾ ਟਾਈਮ ਹੋ ਗਿਆ ਇਸ ਸੜਕ ਨੂੰ ਇੱਥੋਂ ਦਬੀ ਨੂੰ। ਦੇਖ ਸਕਦੇ ਹੋ ਮੇਨ ਹਾਈਵੇ ਹੋਣ ਕਰਕੇ ਕਿੰਨੀ ਸਪੀਡ ਦੇ ਉੱਤੇ ਗੱਡੀਆਂ ਆਉਂਦੀਆਂ ਨੇਗੀਆਂ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਧੁੰਦ ਪੈਣੀ ਸ਼ੁਰੂ ਹੋ ਜਾਣੀ ਹੈ, ਕਿਉਂਕਿ ਮੌਸਮ ਆ ਜਿਹੜਾ ਉਹ ਚੇਂਜ ਹੋ ਚੁੱਕਿਆ ਹੈਗਾ ਤੇ ਧੁੰਦ ਦੇ ਵਿੱਚ ਗੱਡੀ ਵਾਲਿਆਂ ਨੂੰ ਨਹੀਂ ਪਤਾ ਲੱਗਣਾ ਵੀ ਸੜਕ ਇਸ ਪਾਸੋਂ ਦਬੀ ਹੋਈ ਹੈ ਤੇ ਕੋਈ ਨਾ ਕੋਈ ਵੱਡਾ ਜਿਹੜਾ ਹਾਦਸਾ ਇੱਥੇ ਵਾਪਰ ਜਾਣਾ, ਜਿਹਦੇ ਕਾਰਨ ਕੋਈ ਵੱਡਾ ਜਾਨੀ ਮਾਲੀ ਨੁਕਸਾਨ ਵੀ ਹੋ ਸਕਦਾ ਹੈਗਾ।
ਸਾਲ ਤੋਂ ਜ਼ਿਆਦਾ ਇਹਦੇ ਵਿੱਚ ਤਾਂ ਪ੍ਰਸ਼ਾਸਨ ਦੀ ਨਲਾਇਕੀ ਹੈ ਤੇ ਇਹ ਇਕੱਲੀ ਇੱਥੇ ਨਹੀਂ ਦਬੀ ਹੈਗੀ। ਇਹ ਸਾਰੇ ਜੇ ਆਪਾਂ ਜ਼ਿਲ੍ਹਾ ਮਾਨਸਾ ਦੀ ਦੇਖੀਏ, ਧੁਰ ਬਣਾਵਾਲੀ ਤੋਂ ਲੈ ਕੇ ਤੇ ਆਪਣੇ ਢੇਪੀ ਤੱਕ ਸਾਰੀ ਸੜਕ ਹੀ ਦਬੀ ਹੈ। ਕਿਤੋਂ 2 ਇੰਚ, ਕਿਤੋਂ 3 ਇੰਚ, ਕਿਤੋਂ 4 ਇੰਚ, ਕਿਤੇ ਇੰਚ, ਤਕਰੀਬਨ ਸਾਰੇ ਲੀਹਾਂ ਬਣ ਗਈਆਂ। ਛੋਟੀ ਗੱਡੀ ਵਾਲੇ ਨੂੰ ਚਲਾਉਣੀ ਗੱਡੀ ਬਹੁਤ ਔਖੀ ਹੈ ਤੇ ਜਿਹੜਾ ਅਣਜਾਣ ਆਦਮੀ ਆਉਂਦਾ ਹੈ ਕਿਤੇ, ਜਿਹੜਾ ਇਸ ਰੂਟ ਤੇ ਨਹੀਂ ਚੱਲਿਆ, ਉਹਦੇ ਨਾਲ ਤਾਂ ਇੱਥੇ ਕਦੇ ਨਾ ਕਦੇ ਕੋਈ ਨਾ ਕੋਈ ਘਟਨਾ ਵਾਪਰ ਸਕਦੀ ਹੈ। ਜਿਵੇਂ ਕਿ ਕੈਂਚੀਆਂ ਤੇ ਇੱਕ ਮੋਟਰਸਾਈਕਲ ਵਾਲਾ ਆਇਆ ਰਾਤ ਨੂੰ, ਨਹੀਂ ਸੀ ਪਤਾ, ਉਹਦਾ ਬੋਰਡ ਦੇ ਵਿੱਚ ਮੋਟਰਸਾਈਕਲ ਵੱਜਿਆ। ਚਲੋ ਬੱਚਤ ਰਹਿ ਗਈ, ਬਾਈਕ ਦਾ ਥੋੜ੍ਹਾ ਬਹੁਤਾ ਨੁਕਸਾਨ ਹੋਣਾ ਜਾਂ ਸੱਟਾਂ ਵੱਜੀਆਂ। ਜੇ ਕਿਤੇ ਪ੍ਰਸ਼ਾਸਨ ਬਿਲਕੁਲ ਹੀ ਸੁੱਤਾ ਪਿਆ, ਜਿੱਦੇ ਕੋਈ ਘਟਨਾ ਵਾਪਰ ਗਈ, ਕੋਈ ਨਾ ਕੋਈ ਇੱਥੇ ਮਰ ਗਿਆ, ਫੇਰ ਨਾਲੇ ਛੇਤੀ ਤੋਂ ਛੇਤੀ ਬਣਾ ਦੇਣਗੇ। ਤੇ ਕਿਉਂ ਨਹੀਂ ਹੁਣ ਪ੍ਰਸ਼ਾਸਨ ਜਾਗਦਾ? ਇੱਕ ਸਾਲ ਤੋਂ ਉੱਪਰ ਹੋ ਗਿਆ ਸੜਕ ਨੂੰ ਟੁੱਟੀ ਨੂੰ। ਕਿੰਨੇ ਇੱਥੇ ਹਾਦਸੇ, ਡਿੱਗੇ ਤਾਂ ਬਹੁਤ ਹੀ ਨੇ ਇੱਥੇ ਤੇ ਕੋਈ ਗੌਰ ਹੀ ਨਹੀਂ ਕਰ ਰਹੇ। ਪ੍ਰਸ਼ਾਸਨ ਨੂੰ ਹੁਣ ਇਹਦੇ ਉੱਤੇ ਛੇਤੀ ਤੋਂ ਛੇਤੀ ਗੌਰ ਕਰਨੀ ਚਾਹੀਦੀ ਹੈ ਤਾਂ ਕਿ ਇੱਥੇ ਕੋਈ ਜਾਨੀ ਮਾਲੀ ਨੁਕਸਾਨ ਨਾ ਹੋ ਸਕੇ। ਇਹ ਬਈ ਸਰਸਾ, ਬਰਨਾਲਾ ਵੀ ਹੈ ਤੇ sirsa patiala ਵੀ ਹੈ ਤੇ ਤਲਵੰਡੀ ਮਾਨਸਾ ਤੋਂ ਹੁੰਦਾ ਹੋਇਆ ਬਰਨਾਲੇ ਨੂੰ ਵੀ ਲੰਘ ਜਾਂਦਾ ਹੈ ਤੇ ਇੱਧਰ ਸੁਨਾਮ ਤੇ ਪਟਿਆਲੇ ਨੂੰ ਵੀ ਲੰਘਦਾ ਹੈ। ਚਾਰ ਚੁਫੇਰੋਂ ਰੋਡ ਪੈਂਦੇ ਆ, ਬਠਿੰਡੇ ਤੋਂ ਲੈ ਕੇ ਫਿਰ ਇਹ ਕੈਂਚੀਆਂ ਤੋਂ ਚੜ੍ਹ ਜਾਂਦਾ ਹੈਗਾ। ਇਹ ਇੱਥੋਂ ਲੈ ਕੇ ਬਣਾਂ ਵਾਲੀ ਤੋਂ ਲੈ ਕੇ ਤਕਰੀਬਨ ਇਹ ਸਾਰੀ ਸੜਕ ਦੇ ਵਿੱਚ ਦਬੀ ਹੋਈ ਹੈ ਇਹ ਸੜਕ, ਕਿਤੇ ਜਾਂ ਥੋੜ੍ਹੀ ਹੈ ਕਿਤੇ ਬਹੁਤੀ ਹੈ। ਆਪਾਂ ਮਹਿਲਾ ਚੌਕ ਤੱਕ ਤਾਂ ਕਰਕੇ ਹੀ ਆਏ ਹੈਗੇ ਤੇ ਮਹਿਲਾ ਚੌਕ ਤੱਕ ਗਿਆ, ਮਹਿਲਾ ਚੌਕ ਤੱਕ ਹੀ ਦਬੀ ਪਈ ਹੈ ਇਹ ਸੜਕ, ਲੇਕਿਨ ਜ਼ਿਲ੍ਹਾ ਮਾਨਸਾ ਦੇ ਵਿੱਚ ਤਾਂ ਜ਼ਿਆਦਾ ਦਬੀ ਹੋਈ ਹੈ ਇਹ ਸੜਕ। ਸਰਕਾਰ ਨੂੰ ਮੰਗ ਹੈ ਵੀ ਇਹਨੂੰ ਛੇਤੀ ਤੋਂ ਛੇਤੀ ਇੱਧਰਲੇ ਪਾਸੇ ਧਿਆਨ ਦਿੱਤਾ ਜਾਵੇ ਤਾਂ ਕਿ ਸੜਕ ਠੀਕ ਕੀਤੀ ਜਾਵੇ, ਕੋਈ ਜਾਨੀ ਮਾਲੀ ਨੁਕਸਾਨ ਤੋਂ ਬਚਿਆ ਜਾ ਸਕੇ। ਜੇ ਖੁਦਾ ਨਾ ਖਾਸਤਾ ਜੇ ਕੋਈ ਨੁਕਸਾਨ ਹੋ ਗਿਆ ਵੱਡਾ ਇੱਥੇ ਹਾਦਸਾ, ਫੇਰ ਵੀ ਆਪਾਂ ਕਰਾਂਗੇ, ਫਿਰ ਤਾਂ ਜਿਹੇ ਜਿਹੀ ਕੀਤੀ ਜਿਹੇ ਜਿਹੀ ਨਾ ਕੀਤੀ, ਤਾਂ ਕਿ ਆਪਾਂ ਕੀਮਤੀ ਜਾਨਾਂ ਬਚਾਉਣੀਆਂ ਨੇ ਤੇ ਇਹਨੂੰ ਜਲਦੀ ਤੋਂ ਜਲਦੀ ਇਸ ਪਾਸੇ ਪ੍ਰਸ਼ਾਸਨ ਨੂੰ ਧਿਆਨ ਦੇਣਾ ਚਾਹੀਦਾ।